80 ਡੇ ਚੈਲੰਜ ਦਾ 16ਵਾਂ ਦਿਨ। ਅੱਜ ਚੈਸਟ ਲਾਵਾਂਗੇ ਤੇ ਨਾਲ ਟ੍ਰਾਈਸੈਪ ਲਾਵਾਂਗੇ। ਬੰਦੇ ਨਾਲ ਦੇ ਅੱਜ ਦੋ ਐਬਸੈਂਟ ਆ ਤੇ ਦੋ ਪਤਾ ਨਹੀਂ ਆਉਣਗੇ ਕਿ ਨਹੀਂ। ਵੇਖਦੇ ਜੇ ਕੋਈ ਆਇਆ ਤਾਂ ਫਿਰ ਸ਼ੁਰੂ ਕਰਦੇ ਹਾਂ, ਨਹੀਂ ਜੇ ਨਾ ਆਏ ਤਾਂ ਵੀ ਫਿਰ ਲਾਉਣੀ ਤਾਂ ਪੈਣੀ ਆ। ਅਜੇ ਵੈਸੇ ਵੋਕ ਕਰਨ ਆਏ ਸੀਗੇ ਤੇ 2 ਕਿਲੋਮੀਟਰ ਵੋਕ ਕੀਤੀ ਆ ਤੇ ਹੁਣ 1 ਕਿਲੋਮੀਟਰ ਤੱਕ ਰਨਿੰਗ ਕਰਨ ਦੀ ਕੋਸ਼ਿਸ਼ ਕਰਦਾ ਮੈਂ, ਤੇ ਉਸ ਤੋਂ ਬਾਅਦ ਫਿਰ ਜਿਹੜਾ ਸਿੱਧਾ ਜਿਮ 'ਚ ਚੱਲਦੇ ਹਾਂ। ਅੱਜ ਮੌਸਮ ਥੋੜ੍ਹਾ ਠੀਕ ਆ, ਗਰਮੀ ਤਾਂ ਹੈਗੀ ਆ ਪਰ ਹਵਾ ਹੁਵਾ ਵਧੀਆ ਚੱਲ ਰਹੀ ਆ। ਇੱਕ ਵਾਰੀ ਤਾਂ ਜਿੰਨੇ ਕੁ ਬੰਦੇ ਇੱਥੇ ਜਿੰਮ 'ਚ ਆਉਂਦੇ ਆ ਸਾਰਿਆਂ ਨੇ ਕਹਿਤਾ ਕਿ ਵਾਹ ਵਾਹ ਤੂੰ ਪਹਿਲੇ ਨਾਲੋਂ ਵਾਹਵਾ ਫਰਕ ਪੈ ਗਿਆ, ਪਤਲਾ ਪੁਤਲਾ ਵਾਹਵਾ ਹੋ ਗਿਆ ਅੱਗੇ ਨਾਲੋਂ, ਵੀ ਮੋਢੇ ਮੋਢੇ ਗਾਇਬ ਹੋ ਗਏ ਆ ਤੇ ਮੂੰਹ ਜਿਹਾ ਵੀ ਅੰਦਰ ਵੜ ਗਿਆ। ਤੇ ਵੇਖਣ ਦੀ ਗੱਲ ਇਹ ਆ ਕਿ weight challenge ਤੋਂ ਪਹਿਲਾਂ ਵੀ ਓਨਾ ਹੀ ਸੀਗਾ, ਵੀ 70.5 ਦੇ ਕਰੀਬ ਸੀਗਾ, ਤੇ ਹੁਣ ਵੀ ਓਨਾ ਹੀ ਆ, ਵੀ 69.5 ਦੇ ਆਸ-ਪਾਸ ਹੀ ਤੁਰਿਆ ਫਿਰਦਾ ਹੁੰਦਾ। ਜਿਸ ਦਿਨ ਮਤਲਬ ਕਿ ਖਾਲੀ ਪੇਟ ਚੈੱਕ ਕਰ ਲਈ ਉਸ ਦਿਨ 69 ਪਹੁੰਚ ਜਾਂਦਾ। ਵੀ 1 ਕਿੱਲੋ ਨਾਲ ਹੀ ਇੰਨਾ ਕੁ ਫਰਕ ਲੋਕਾਂ ਨੂੰ ਦਿਖਣ ਲੱਗਿਆ। ਜਾਂ ਤਾਂ ਐਂ ਹੋ ਰਿਹਾ ਕਿ ਫੈਟ ਤਾਂ ਘਟੀ ਜਾਂਦਾ ਪਰ ਨਾਲ ਦੇ ਨਾਲ ਵੀ ਜਿਹੜਾ ਮਸਲ ਆ ਉਹ ਸੈਟਲ ਹੋ ਕੇ ਬੈਠਾ ਹੈਗਾ। ਬਾਕੀ ਕੋਈ ਨਹੀਂ, ਹੁਣ 15 ਤਰੀਕ ਨੂੰ ਸ਼ੁਰੂ ਕਰਦੇ ਹਾਂ ਇੱਕ ਵਾਰੀ ਫਿਰ ਪੂਰੀ ਫੁੱਲ ਡਾਈਟ ਸ਼ੁਰੂ ਕਰਨੀ ਪੈਣੀ ਆ। ਉਸ ਤੋਂ ਬਾਅਦ ਫਿਰ ਲੋਕਾਂ ਨੂੰ ਵਿਖਾਵਾਂਗੇ ਕਿ ਹਾਂ ਵੀ ਜਿੰਨਾ ਘਟਿਆ ਉਸ ਤੋਂ ਡਬਲ ਕਿਵੇਂ ਬਣਾਈਦਾ। ਕਿਉਂਕਿ ਇੱਕ ਵਾਰੀ ਤਾਂ ਚਲੋ ਜਦੋਂ ਸ਼ੁਰੂ ਕੀਤਾ, ਨਵੀਂ ਚੀਜ਼ ਸ਼ੁਰੂ ਕੀਤੀ ਆ, ਵੀ ਰਨਿੰਗ ਇੱਕੋ ਦਮ ਸ਼ੁਰੂ ਕੀਤੀ ਆ, ਉਹ ਫਿਰ ਦਿਖਣ ਲੱਗ ਜਾਂਦਾ। ਕਈ ਬੰਦੇ ਕਹਿੰਦੇ ਸਾਡੇ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤੁਸੀਂ ਹੁਣ ਨਹੀਂ ਕਰਦੇ ਉਸ ਹਿਸਾਬ ਨਾਲ। ਹੁਣ ਮੈਂ ਸੀ ਆ ਵੀ ਪੂਰੀ ਡੈਡੀਕੇਸ਼ਨ ਨਾਲ ਕੀਤੀ ਆ ਆਪਦੀ ਰਨਿੰਗ, ਪੂਰੀ ਡੈਡੀਕੇਸ਼ਨ ਨਾਲ ਲਈ ਅਤੇ ਡਾਈਟ ਤਾਂ ਫੁੱਲ ਕੰਟਰੋਲ ਕੀਤੀ। ਘਰ ਦੇ ਕੁਛ ਮਰਜ਼ੀ ਕਹੀ ਜਾਣ, ਕੁਛ ਐਕਸਟਰਾ ਖਾਣਾ ਪੀਣਾ ਨਹੀਂ ਗਾ, ਮਿੱਠਾ ਬੰਦ ਜਮਾਂ, ਅਤੇ ਜਿੰਨੇ ਕੁ ਆਪਣੇ ਵੀ ਆ ਉਬਲੇ ਅੰਡੇ ਵਗੈਰਾ ਸੀ ਜੋ ਵੀ ਬਸ ਉਹੀ ਖਾਣੇ ਆ, ਐਕਸਟਰਾ ਕੁਛ ਇੱਧਰ ਉੱਧਰਲਾ ਖਾਣਾ ਨਹੀਂ। ਸੰਡੇ ਨੂੰ ਮਾੜਾ ਮੋਟਾ ਖਾ ਲੈਂਦੇ ਸੀਗੇ, ਪਰ ਉਹਦੇ ਨਾਲ ਮੈਨੂੰ ਤਾਂ ਨਹੀਂ ਲੱਗਦਾ ਕੋਈ ਜ਼ਿਆਦਾ ਫਰਕ ਪਿਆ, ਕਿਉਂਕਿ ਵੇਖੀ ਜਾਂਦਾ ਕਿ ਕਈ ਬੰਦੇ ਕਹਿੰਦੇ ਕਿ ਅਸੀਂ ਤਾਂ ਇੱਕ ਦਿਨ ਖਾ ਲਈਏ, ਭਾਵੇਂ ਦੋ ਕੁ ਰੋਟੀਆਂ ਵੱਧ ਖਾ ਲਈਏ, ਸਾਡਾ ਤਾਂ ਉਹੀ ਫਰਕ ਦਿਖਣ ਲੱਗ ਜਾਂਦਾ। ਵੀ ਤੁਹਾਡੀ ਬੋਡੀ ਤੁਸੀਂ ਜਾਣੋ ਹੁਣ ਕਿਵੇਂ ਸੰਭਾਲਣੀ ਆ। ਹੁਣ ਮੈਂ ਆਪਦੀ ਬੋਡੀ ਮੈਨੂੰ ਪਤਾ ਕਿਵੇਂ ਸੰਭਾਲਣੀ ਆ, ਮੈਂ ਸੰਭਾਲ ਸਕਦਾ, ਠੀਕ ਹੈ ਨਾ। ਬਸ ਇਹੀ ਹੈ ਵੀ ਆਪਦੇ ਨਾਲ ਕੰਪੇਅਰ ਨਹੀਂ ਕਰਨਾ ਕਿਸੇ ਨੂੰ, ਨਾ ਲੋਕਾਂ ਨੂੰ ਕਿਸੇ ਨੂੰ ਦੂਸਰਿਆਂ ਨਾਲ ਕੰਪੇਅਰ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਵੀ ਹਾਂ ਵੀ ਤੁਹਾਡਾ weight ਜ਼ਿਆਦਾ ਹੋਇਆ ਹੋਇਆ, ਤੁਸੀਂ ਘਟਾਉਣਾ, ਤਾਂ ਜਿਵੇਂ ਮਰਜ਼ੀ ਘਟਾਓ, ਕੁਛ ਮਰਜ਼ੀ ਕਰਨਾ ਪਵੇ ਭਾਵੇਂ। ਐਂ ਤਾਂ ਹੈ ਨਹੀਂ ਕਿ ਮੈਂ ਤਾਂ ਵੱਧ ਤੋਂ ਵੱਧ ਕਹਿ ਹੀ ਸਕਦਾ ਵੀ ਇੱਥੇ ਤੁਹਾਨੂੰ ਐਂ ਦੱਸਤਾ, ਕੋਈ ਕਿਸੇ ਨੇ ਕੋਚ ਨੇ ਤੁਹਾਨੂੰ ਕਹਿ ਤਾ ਵੀ ਐਂ ਕਰ ਲਓ, ਵੀ ਉਹਨੇ ਡਾਈਟ ਪਲਾਨ ਬਣਾ ਕੇ ਦੇ ਤਾ, ਕਿਸੇ ਨੇ ਐਕਸਰਸਾਈਜ਼ ਲਵਾਤੀ, ਘਰੇ ਜਾ ਕੇ ਜਿਹੜੀ ਡਾਈਟ ਕੰਟਰੋਲ ਕਰਨੀ ਆ ਉਹ ਤਾਂ ਤੁਸੀਂ ਆਪੇ ਕਰਨੀ ਆ। ਇੱਥੇ ਲੋਕੀ ਹੈਗੇ ਆ ਕਿ ਲਾ ਦਿੰਦੇ ਆ ਦੱਬ ਕੇ ਮੇਰੇ ਨਾਲ ਵਾਹਵਾ, ਭਾਵੇਂ ਮੇਰੇ ਨਾਲ ਲਾਉਣ ਭਾਵੇਂ ਦੂਸਰੇ ਲਾਉਣ। ਕਈ ਬੰਦੇ ਵੇਖੇ ਇੱਥੇ ਦੱਬ ਕੇ ਐਕਸਰਸਾਈਜ਼ ਲਾਉਣਗੇ, ਘਰੇ ਜਾ ਕੇ ਫੇਰ ਉਹੀ ਵੀ ਪੈਗ ਲਾ ਲਏ ਕਦੇ, ਜਾਂ ਫਿਰ ਉੱਥੇ ਜਾ ਕੇ ਘਰੇ ਜਾ ਕੇ ਫੇਰ ਮਿੱਠਾ ਸੋਡਾ ਇੱਧਰ ਉੱਧਰ ਲਟਰਮ ਸ਼ਟਰਮ ਖਾ ਲਿਆ, ਫਿਰ ਉਹ ਗੱਲ ਉੱਥੇ ਦੀ ਉੱਥੇ ਆ ਜਾਂਦੀ ਆ, ਅੱਬਲ ਵਧ ਜਾਂਦੀ ਆ। ਫਿਰ ਉਹ ਫਿਰ ਕਹਿੰਦੇ ਆ ਦੱਬ ਕੇ ਐਕਸਰਸਾਈਜ਼ ਤਾਂ ਲਾਈ ਨਾ ਤੇਰੇ ਬਰੋਬਰ ਹੀ, ਫਿਰ ਐਂ ਹੁੰਦਾ ਨੀ ਗਾ। ਇਹ ਕਿ ਐਂ ਆ ਵੀ ਆਪਦਾ ਆਪੇ ਨੂੰ ਵੇਖਣਾ ਪੈਂਦਾ। ਜੇ ਤੁਹਾਨੂੰ ਲੱਗਦਾ ਵੀ ਘਟਾਉਣਾ ਹੀ ਘਟਾਉਣਾ ਜਾਂ ਫਿਰ ਵਧਾਉਣਾ ਹੀ ਵਧਾਉਣਾ, ਫਿਰ ਦੱਬ ਕੇ ਕਰੋ। ਜੇ ਵਧਾਉਣਾ ਤਾਂ ਦੱਬ ਕੇ ਖਾਓ, ਭਾਵੇਂ ਢਿੱਡ ਭਰਿਆ ਹੋਇਆ ਫਿਰ ਵੀ ਇੱਕ ਵੱਧ ਖਾਓ।
ਤੇ ਜੇ ਘਟਾਉਣਾ ਫਿਰ ਤਾਂ ਤੁਹਾਨੂੰ ਪਤਾ ਹੀ ਆ, ਐਂ ਹੀ ਘਟਦਾ, ਉਵੇਂ ਤਾਂ ਹੈ ਨਹੀਂ ਕਿ ਬਸ ਸੋਚ ਲੈ ਘਟਾਉਣਾ ਤੇ ਘਟ ਜੂਗਾ, ਨਾਲ ਨਾਲ ਕਰਨਾ ਵੀ ਪੈਂਦਾ। ਬਾਕੀ ਜੇ ਡਾਇਟ ਪਲਾਨ ਦੀ ਗੱਲ ਕਰੀਏ ਤਾਂ ਇਹਨਾਂ ਜਿਹੜੇ 15 ਦਿਨ ਹੈਗੇ ਇਹਨਾਂ 'ਚ ਕੀ ਕੀਤਾ, ਵੀ ਸ਼ਡਿਊਲ ਕੀ ਸੀਗਾ। ਸਵੇਰੇ ਇੱਥੋਂ ਐਕਸਰਸਾਈਜ਼ ਲਾ ਕੇ ਗਏ, 9 ਵਜੇ ਘਰੇ ਪਹੁੰਚੇ, 9 ਵਜੇ ਜਾ ਕੇ ਉੱਥੇ ਹੀ ਉਬਲੇ ਅੰਡੇ ਬਣਾ ਕੇ ਰੱਖੇ ਹੁੰਦੇ ਘਰਦਿਆਂ ਨੇ, 4 ਉਬਲੇ ਅੰਡੇ ਖਾ ਲਏ। ਉਸ ਤੋਂ 5-10 ਮਿੰਟ ਬਾਅਦ ਇੱਕ ਦੀ ਰੋਟੀ ਖਾ ਲਈ, ਬਸ ਉੱਥੇ ਕਹਾਣੀ ਖਤਮ। ਦੁਪਹਿਰੇ ਐਤਕੀ ਮੈਂ ਥੋੜ੍ਹਾ ਜਿਹਾ ਉਹ ਵੀ ਅਵੋਇਡ ਹੀ ਕੀਤਾ ਵੀ ਜਿਹੜਾ 2-3 ਵਜੇ ਖਾਣਾ ਖਾਂਦੇ ਸੀਗੇ ਉਹ ਮੈਂ 5 ਵਜੇ ਖਾਂਦਾ ਹੁੰਦਾ ਸੀਗਾ, ਵੀ ਉਦੋਂ ਤੀਕਰ ਕੁਛ ਨਹੀਂ ਖਾਣਾ। ਵਿੱਚ ਮਾੜਾ ਮੋਟਾ ਪਾਣੀ ਪੂਣੀ ਤਾਂ ਚਲੋ ਪੀਂਦੇ ਰਹਿੰਦੇ ਹਾਂ, ਪਰ ਸਿੱਧਾ 5 ਵਜੇ ਜਾ ਕੇ ਫਿਰ ਜੋ ਘਰੇ ਬਣਾਇਆ ਨੋਰਮਲ ਉਹੀ ਵੀ ਚੈੱਕ ਕਰ ਲੈਣਾ ਵੀ ਹਾਂ ਵੀ ਬਸ ਮਿੱਠਾ ਮੁੱਠਾ ਨਾ ਹੋਵੇ, ਜਿਵੇਂ ਲੱਸੀ ਬਣਾਉਂਦੇ ਕਰਦੇ ਚੀਨੀ ਪਾ ਕੇ ਘੋਲਣ ਨੂੰ ਕਹਿੰਦੇ ਆ, ਫਿਰ ਮੈਂ ਚੀਨੀ ਘੋਲ ਦੇਣੀ ਸੀਗਾ ਬਸ, ਉਵੇਂ ਫਿੱਕੀ ਲੱਸੀ ਪੀ ਲੈਣੀ। ਅਤੇ ਜ਼ਿਆਦਾ ਤਲਿਆ ਹੋਇਆ ਤਾਂ ਚਲੋ ਖਾਣਾ ਹੀ ਨੀਗਾ। ਅਤੇ ਫਿਰ ਸਿੱਧਾ ਫਿਰ ਰਾਤ ਦੀ ਰੋਟੀ ਜਿੰਨੀ ਵੀ ਮਤਲਬ ਕਿ ਹਲਕੀ ਫੁਲਕੀ। ਇਹ ਸ਼ਡਿਊਲ ਸੀਗਾ ਬੜਾ ਸਿੰਪਲ ਜਿਹਾ। ਅਤੇ ਹੁਣ ਜਦੋਂ 15 ਤਰੀਕ ਤੋਂ ਬਾਅਦ ਗੇਨ ਸ਼ੁਰੂ ਕਰਨਾ ਵੀ ਮਸਲ ਬਿਲਡਿੰਗ ਸ਼ੁਰੂ ਕਰਨੀ ਆ, ਉਸ ਤੋਂ ਬਾਅਦ ਐਂ ਹੋਊਗਾ ਕਿ ਇੱਕ ਵੇ ਪ੍ਰੋਟੀਨ ਚੱਲੂਗਾ 2 ਟਾਈਮ, ਵੀ 2 ਸਕੂਪ, ਇੱਕ ਸਵੇਰੇ ਇੱਕ ਸ਼ਾਮ ਨੂੰ, ਵੀ 40-45 ਗ੍ਰਾਮ ਦੇ ਨੇੜੇ ਪ੍ਰੋਟੀਨ ਉਹਨੇ ਆਪੇ ਪੂਰਾ ਕਰ ਦੇਣਾ। ਅਤੇ 4 ਅੰਡੇ ਸਵੇਰੇ ਚੱਲਦੇ ਹੀ ਚੱਲਦੇ ਆ, ਰੋਟੀ ਵੀ ਓਨੀ ਰਹੂਗੀ। ਬਾਕੀ ਸ਼ੁਰੂ ਕਰਾਂਗੇ ਵੀ 200 ਗ੍ਰਾਮ ਡੇਲੀ ਦਾ ਵੀ ਜੇ ਚਿਕਨ ਬ੍ਰੈਸਟ ਮਿਲ ਜਾਏ ਵੀ ਅਤੇ ਉਹਨੂੰ ਸ਼ੁਰੂ ਕਰਾਂਗੇ। ਕੁੱਲ ਮਿਲਾ ਕੇ ਕਿ ਬਸ ਐਵਰੇਜ ਹੀ ਜਿਹੜੀ ਡਾਈਟ ਬਣ ਜੇ ਵੀ 120-30 ਗ੍ਰਾਮ, ਚਲੋ ਨਾ ਸਹੀ ਘੱਟੋ ਘੱਟ 100 ਗ੍ਰਾਮ ਵੀ ਜੇ ਪ੍ਰੋਟੀਨ ਆਪਾਂ ਨੂੰ ਮਿਲਣ ਲੱਗ ਗਿਆ, ਹੁਣ ਨਾਲ ਤਾਂ ਬਹੁਤ ਫਰਕ ਪੈਣਾ। ਹੁਣ ਤਾਂ ਮੈਨੂੰ ਲੱਗਦਾ ਵੀ 40-50 ਗ੍ਰਾਮ ਮਸਾਂ ਪੂਰਾ ਹੁੰਦਾ ਹੋਣਾ ਵੀ ਪ੍ਰੋਟੀਨ। ਅਤੇ ਕਾਰਬਸ ਵੀ ਵਗੈਰਾ ਉਸ ਲੈਵਲ 'ਤੇ ਮੇਨਟੇਨ ਕਰਾਂਗੇ। ਅਤੇ ਜਿਹੜਾ ਫੈਟ ਹੈਗਾ, ਫੈਟ ਜਿੰਨਾ ਕੁ ਮਿਲਦਾ ਪਿਆ ਚੀਜ਼ਾਂ ਤੋਂ ਉਨਾ ਕੁ ਤਾਂ ਖਾਵਾਂਗੇ, ਵੀ ਐਕਸਟਰਾ ਨਹੀਂ ਕੋਈ ਵੀ ਸਪੈਸ਼ਲ ਜੇ ਫੈਟ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਠੀਕ ਹੈ ਨਾ। ਇਹ ਸਿੰਪਲ ਜਿਹੀ ਡਾਈਟ ਹੋਊਗੀ। ਬਾਕੀ ਵੇਖਦੇ ਹਾਂ, ਕੋਈ ਨਹੀਂ, ਜਿਵੇਂ ਜਿਵੇਂ ਹੋਈ ਜਾਊਗਾ, ਕਿਉਂਕਿ ਹਜੇ ਤਾਂ 15 ਦਿਨ ਹੀ ਹੋਇਆ। 15 ਦਿਨ 'ਚ ਇੱਕ ਵਾਰੀ ਜੇ ਇੱਥੋਂ ਥੱਲੇ ਡਿੱਗੇ ਆ ਅਤੇ ਉੱਪਰ ਵੀ ਫਿਰ ਜ਼ਿਆਦਾ ਹੀ ਉੱਪਰ ਜਾਵਾਂਗੇ।
ਚੈਸਟ ਤੇ ਟ੍ਰਾਈਸੈਪ ਦਾ ਵਰਕਆਊਟ ਪੂਰਾ ਹੋ ਗਿਆ। ਇੱਕ ਅੱਧੀ ਵਿੱਚ ਸ਼ੋਲਡਰ ਦੀ ਵੀ ਲਾ ਲਈ ਸੀ ਵੀ ਪੂਰੀ ਅਪਰ ਬੋਡੀ ਜਿਹੜੀ ਹੈ ਸੈੱਟ ਰਵੇ। ਨਾਲ ਇੱਕ ਕਰਨ ਲਿੰਬੂ ਨੇ ਵੀ ਐਕਸਰਸਾਈਜ਼ ਲਾ ਲਈ ਸੀਗੀ ਤੇ ਕਾਫੀ ਵਧੀਆ ਲੱਗੀ ਐਕਸਰਸਾਈਜ਼ ਅੱਜ। ਇਹ ਸੋਚਿਆ ਨਹੀਂ ਸੀ ਇਹ ਪ੍ਰੋਪਰ ਲੱਗੂਗੀ ਜਦੋਂ ਸਵੇਰੇ ਆਏ ਸੀਗੇ, ਪਰ ਲੱਗ ਗਈ ਖਿੱਚ ਕੇ। ਹੁਣ 16 ਦਿਨ ਪੂਰੇ ਹੋ ਗਏ ਆ ਤੇ ਐਬਸ ਅੱਜ ਰਹਿਣ ਦਿੰਦੇ ਆ, ਐਬਸ ਕੱਲ੍ਹ ਲਾਵਾਂਗੇ ਤੇ ਕੱਲ੍ਹ 17ਵਾਂ ਦਿਨ ਆ ਤੇ ਕੱਲ੍ਹ 17ਵੇਂ ਦਿਨ ਚ ਮਿਲਾਂਗੇ ਫਿਰ।